ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਨਾਭਾ ਜੇਲ੍ਹ ਬ੍ਰੇਕ ਦਾ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਪੰਜਾਬ ਪੁਲਿਸ ਦੀ ਹਿਰਾਸਤ ਵਿੱਚ। ਰੋਮੀ ਨੂੰ ਹਾਂਗਕਾਂਗ ਤੋਂ ਲਿਆਂਦਾ ਗਿਆ ਵਾਪਸ। ਸੁਪਰੀਮ ਕੋਰਟ ਵਿੱਚ ਸ਼ੰਭੂ ਬਾਰਡਰ ਮਾਮਲੇ ਵਿੱਚ ਸੁਣਵਾਈ ਟਲੀ। ਕਮੇਟੀ ਲਈ ਨਾਮ ਤੈਅ ਨਾ ਹੋਣ ਕਾਰਨ ਟਲੀ ਸੁਣਵਾਈ। ਅਦਾਲਤ ਨੇ ਦੋਹਾਂ ਸੂਬਿਆਂ ਨੂੰ ਕਮੇਟੀ ਬਣਾਉਣ ਲਈ ਕਿਹਾ ਸੀ। ਹੁਣ ਸੁਪਰੀਮ ਕੋਰਟ ਵਿੱਚ 2 ਸਤੰਬਰ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਚੰਡੀਗੜ੍ਹ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਕਾਂਗਰਸੀ ਨੇਤਾਵਾਂ ਤੇ ਸਮਰਥਕਾਂ ਵੱਲੋਂ ਸੇਬੀ ਦਫ਼ਤਰ ਵੱਲ ਮਾਰਚ ਦੀ ਕੋਸ਼ਿਸ਼, ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਹੋਈ ਧੱਕਾ ਮੁੱਕੀ। ਤੇ ਹੁਣ ਖਬਰਾਂ ਵਿਸਤਾਰ ਨਾਲ। ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਰਮਨਜੀਤ ਸਿੰਘ ਉਰਫ ਰੋਮੀ ਨੂੰ ਹਾਂਗਕਾਂਗ ਤੋਂ ਭਾਰਤ ਲਿਆਂਦਾ ਗਿਆ। ਉਸ ਨੂੰ ਦਿੱਲੀ ਏਅਰਪੋਰਟ ਤੋਂ ਸਖਤ ਸੁਰੱਖਿਆ ਪ੍ਰਬੰਧਾਂ ਵਿੱਚ ਪੰਜਾਬ ਵੱਲ ਰਵਾਨਾ ਕੀਤਾ ਗਿਆ। ਰੋਮੀ ਨਾਭਾ ਜੇਲ੍ਹ ਬ੍ਰੇਕ ਮਾਮਲੇ ਵਿੱਚ ਭਗੌੜਾ ਸੀ। ਰੋਮੀ ਉੱਤੇ 2016-17 ਵਿੱਚ ਜਲੰਧਰ ਅਤੇ ਲੁਧਿਆਣਾ ਵਿੱਚ ਹੋਏ ਕਤਲਾਂ ਵਿੱਚ ਵੀ ਸ਼ਾਮਲ ਹੋਣ ਦਾ ਸ਼ੱਕ ਹੈ। ਪੰਜਾਬ ਪੁਲਿਸ ਮੁਤਾਬਿਕ ਉਹ ਗੈਂਗਸਟਰ ਗੁਰਪ੍ਰੀਤ ਸਿੰਘ ਸੇਖੋਂ ਦੇ ਸੰਪਰਕ ਵਿੱਚ ਸੀ। ਗੁਰਪ੍ਰੀਤ ਨਵੰਬਰ 2016 ਵਿੱਚ ਨਾਭਾ ਜੇਲ੍ਹ ਵਿੱਚੋਂ ਫਰਾਰ ਹੋਏ 6 ਵਿਅਕਤੀਆਂ ਵਿੱਚੋਂ ਇੱਕ ਸੀ ਅਤੇ ਇਸ ਕੇਸ ਦਾ ਮੁੱਖ ਸਾਜ਼ਿਸ਼ਕਰਤਾ ਸੀ। ਪੁਲਿਸ ਦਾ ਮੰਨਣਾ ਹੈ ਕਿ ਰੋਮੀ ਨੇ ਜੇਲ੍ਹ ਵਿੱਚੋਂ ਫਰਾਰ ਹੋਣ ਵਾਲਿਆਂ ਨੂੰ ਪੈਸੇ ਮੁਹੱਈਆ ਕਰਵਾਏ ਸਨ। ਇਸ ਦੇ ਨਾਲ ਹੀ ਜੇਲ੍ਹ ਤੋੜਨ ਦੀ ਪੂਰੀ ਸਾਜ਼ਿਸ਼ ਵੀ ਹਾਂਗਕਾਂਗ ਤੋਂ ਰਚੀ ਗਈ ਸੀ। ਜ਼ਿਕਰਯੋਗ ਹੈ ਕਿ ਰਮਨਜੀਤ ਰੋਮੀ ਨੇ ਨਾਭਾ ਜੇਲ੍ਹ ਬ੍ਰੇਕ ਕਾਂਡ ਦੀ ਸਾਰੀ ਸਾਜ਼ਿਸ਼ ਵਿਦੇਸ਼ ਵਿੱਚ ਬੈਠ ਕੇ ਰਚੀ ਸੀ ਅਤੇ ਇਸ ਘਟਨਾ ਤੋਂ ਬਾਅਦ ਜੇਲ੍ਹ ਦੀ ਸੁਰੱਖਿਆ ਉੱਤੇ ਕਈ ਸਵਾਲ ਖੜੇ ਹੋ ਗਏ ਸਨ। ਸ਼ੰਭੂ ਖਨੌਰੀ ਸਰਹੱਦ ਸੰਬੰਧੀ ਸੁਪਰੀਮ ਕੋਰਟ ਵਿੱਚ ਹੋਣ ਵਾਲੀ ਸੁਣਵਾਈ ਮੁਲਤਵੀ ਕਰ ਦਿੱਤੀ ਗਈ ਹੈ। ਸੁਪਰੀਮ ਕੋਰਟ ਨੇ ਦੋਵਾਂ ਸਰਕਾਰਾਂ ਨੂੰ ਕਿਸਾਨਾਂ ਨਾਲ ਮੀਟਿੰਗਾਂ ਜਾਰੀ ਰੱਖਣ ਦੇ ਹੁਕਮ ਦਿੱਤੇ ਨੇ। ਇਸ ਦੇ ਨਾਲ ਹੀ ਪੰਜਾਬ ਨੂੰ ਹੋਰ ਕਮੇਟੀ ਮੈਂਬਰਾਂ ਦੇ ਨਾਂ ਵੀ 3 ਦਿਨਾਂ ਵਿੱਚ ਦੇਣ ਲਈ ਕਿਹਾ ਗਿਆ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਦੋਵਾਂ ਸੂਬਿਆਂ ਦੇ ਵਕੀਲ ਇਸ ਅਦਾਲਤ ਵੱਲੋਂ ਗਠਿਤ ਕੀਤੀ ਜਾਣ ਵਾਲੀ ਸਬ ਕਮੇਟੀ ਦੇ ਸਾਹਮਣੇ ਮੁੱਦਿਆਂ ਦੇ ਪ੍ਰਸਤਾਵਿਤ ਵਿਸ਼ੇ ਨੂੰ ਪੇਸ਼ ਕਰਨਗੇ। ਅਦਾਲਤ ਨੇ ਕਿਹਾ ਕਿ ਉਹਨਾਂ ਸਪਸ਼ਟ ਕੀਤਾ ਹੈ ਕਿ ਕਮੇਟੀ ਦਾ ਸੰਦਰਭ ਇੱਕ ਵਿਆਪਕ ਆਦੇਸ਼ ਹੋਵੇਗਾ ਤਾਂ ਜੋ ਵਾਰ-ਵਾਰ ਕਾਨੂੰਨ ਵਿਵਸਥਾ ਦੀਆਂ ਸਮੱਸਿਆਵਾਂ ਪੈਦਾ ਕਰਨ ਵਾਲੇ ਮੁੱਦਿਆਂ ਨੂੰ ਨਿਰਪੱਖ ਅਤੇ ਢੁਕਵੇਂ ਢੰਗ ਦੇ ਨਾਲ ਸੁਲਝਾਇਆ ਜਾ ਸਕੇ। ਇਸ ਸੰਬੰਧੀ 3 ਦਿਨਾਂ ਦੇ ਅੰਦਰ-ਅੰਦਰ ਵਧੀਕ ਕਮੇਟੀ ਮੈਂਬਰਾਂ ਦਾ ਨਾਂ ਤੈਅ ਕਰਨਾ ਜ਼ਰੂਰੀ ਹੈ। ਰਾਜਾਂ ਦੇ ਨੁਮਾਇੰਦੇ ਕਿਸਾਨਾਂ ਨੂੰ ਮਿਲਦੇ ਰਹਿਣਗੇ ਅਤੇ ਅਗਲੀ ਸੁਣਵਾਈ ਲਈ ਤਰੀਕ ਨੂੰ ਅਜਿਹੀਆਂ ਮੀਟਿੰਗਾਂ ਦੇ ਨਤੀਜਿਆਂ ਦੀ ਜਾਣਕਾਰੀ ਦੇਣਗੇ। ਇਸ ਮਾਮਲੇ ਦੀ ਅਗਲੀ ਸੁਣਵਾਈ 2 ਸਤੰਬਰ ਨੂੰ ਹੋਵੇਗੀ। ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਖੰਨਾ ਦੇ ਮੰਦਿਰ ਵਿੱਚ ਹੋਈ ਚੋਰੀ ਅਤੇ ਸ਼ਿਵਲਿੰਗ ਨੂੰ ਖੰਡਿਤ ਕਰਨ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਹਾਸਲ ਕੀਤੀ ਗਈ ਕਾਮਯਾਬੀ ਦੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ ਕਿ ਪੁਲਿਸ ਨੇ 7 ਦਿਨਾਂ ਵਿੱਚ ਮਾਮਲਾ ਸੁਲਝਾ ਲਿਆ ਤੇ 4 ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਅਮਨ ਅਰੋੜਾ ਨੇ ਮਾਮਲਾ ਹੱਲ ਕਰਨ ਲਈ ਸੰਬੰਧਿਤ ਪੁਲਿਸ ਅਧਿਕਾਰੀ ਨੂੰ ਵਧਾਈ ਦਿੱਤੀ।
ਸਵੇਰੇ ਤਕਰੀਬਨ 3, 3:30, 4 ਵਜੇ ਇਹ ਚੋਰੀ ਹੈ ਜਿਹੜੀ ਔਰ ਮੂਰਤੀ ਦਾ ਖੰਡਨ, ਸ਼ਿਵਲਿੰਗ ਦਾ ਖੰਡਨ ਹੈ ਜਿਹੜਾ, ਉਹ ਕੀਤਾ ਗਿਆ ਮੰਦਿਰ ਦੇ ਵਿੱਚ। ਤੇ ਵਿਦਇਨ ਅ ਵੀਕ, 7 ਦਿਨਾਂ ਦੇ ਵਿੱਚ ਵਿੱਚ ਉਹਨਾਂ ਚੋਰਾਂ ਨੂੰ, ਉਹਨਾਂ ਕਲਪਰੇਟਸ ਨੂੰ, ਉਹਨਾਂ ਗੁਨਾਹਗਾਰਾਂ ਨੂੰ, ਜਿਹੜੇ ਕਿ ਪੰਜਾਬ ਦੇ ਵਿੱਚੋਂ ਤਾਂ ਸਿਰਫ ਇੱਕ ਜਾਂ ਦੋ ਵਿਅਕਤੀ ਹੀ ਉਹਦੇ 'ਚ ਰਿਲੇਟਡ ਸੀਗੇ, ਅਲੱਗ-ਅਲੱਗ ਸਟੇਟਾਂ ਤੋਂ, ਕੋਈ ਉੱਤਰਾਖੰਡ ਤੋਂ, ਕੋਈ ਮਹਾਰਾਸ਼ਟਰ ਤੋਂ, ਇੱਕ ਇੰਟਰ ਸਟੇਟ ਗੈਂਗ ਜਿਹੜਾ ਬੜੇ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਸੀਗਾ। 2009 ਤੋਂ ਪਤਾ ਲੱਗਿਆ ਕਿ ਇਹ ਇੰਟਰ ਸਟੇਟ ਗੈਂਗ ਜਿਹੜਾ ਉਹ ਕੰਮ ਕਰ ਰਿਹਾ ਸੀਗਾ, ਜਿਹਦੀ ਮੋਡਸ ਆਪਰੈਂਡੀ ਇਹ ਹੁੰਦੀ ਸੀਗੀ ਕਿ ਉਹ ਗੂਗਲ ਇਮੇਜਿਸ ਤੋਂ ਮੰਦਰਾਂ ਦੀ ਲੋਕੇਸ਼ਨ ਚੱਕ ਕੇ ਤੇ ਉੱਥੋਂ ਕੀ ਕੁਝ ਮਿਲ ਸਕਦਾ ਹੈ ਉਹਨੂੰ ਵੈਰੀਫਾਈ ਕਰਕੇ ਉੱਥੇ ਇਮੀਡੀਏਟ ਕੁਝ ਘੰਟੇ ਪਹਿਲਾਂ ਉੱਥੇ ਪਹੁੰਚਦੇ ਸੀ, ਸਟ੍ਰਾਈਕ ਕਰਦੇ ਸੀਗੇ ਤੇ ਘੰਟੇ ਦੋ ਘੰਟੇ ਦੇ ਵਿੱਚ ਹੀ ਉੱਥੋਂ ਸਾਰੇ ਜਿਹੜੇ ਵੈਲਿਊਏਬਲਸ ਨੇ, ਜ਼ੇਵਰਾਤ ਨੇ, ਸੋਨਾ, ਚਾਂਦੀ, ਹੀਰਾ ਜੋ ਜੜਿਆ ਹੁੰਦਾ ਸੀਗਾ, ਉਹਨੂੰ ਲੈ ਕੇ ਨਿਕਲ ਜਾਂਦੇ ਸੀਗੇ ਤੇ ਲਖਨਊ ਦੇ ਇੱਕ ਸੁਨਿਆਰੇ ਕੋਲ ਉਹਨੂੰ ਦੇ ਦਿੱਤਾ ਜਾਂਦਾ ਸੀਗਾ ਪਿਘਲਾ ਕੇ ਇੱਕ ਦੋ ਦਿਨਾਂ ਦੇ ਵਿੱਚ ਹੀ, ਤਾਂ ਕਿ ਐਵੀਡੈਂਸ ਵੀ ਖਤਮ ਹੋ ਜੇ। ਉਹ ਇਸ ਤਰੀਕੇ ਦੀ ਮੋਡਸ ਆਪਰੈਂਡੀ ਪਿਛਲੇ ਕਈ ਸਾਲਾਂ ਤੋਂ ਚੱਲ ਰਹੀ ਸੀਗੀ ਔਰ ਮੈਂ ਸਮਝਦਾ ਕਿ ਇਹ ਚੋਰੀ ਕਰਨ ਦਾ ਜਿਹੜਾ ਉਹਨਾਂ ਦਾ ਜਿਹੜਾ ਤਰੀਕਾ ਸੀਗਾ, ਉਹ ਵੀ ਕੋਈ ਫਿਲਮੀ ਸਟਾਈਲ ਤੋਂ ਘੱਟ ਨਹੀਂ ਸੀਗਾ। ਪਰ ਮੈਂ ਸਮਝਦਾ ਕਿ ਜਿਵੇਂ ਕਿਹਾ ਜਾਂਦਾ ਕਿ ਜਹਾਂ ਚਾਹ ਵਹਾਂ ਰਾਹ, where there is will there is way, ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਨੇ। ਐਸਪੀ ਤੋਂ ਲੈ ਕੇ ਡੀਐਸਪੀ ਔਰ ਨੀਚੇ ਤੱਕ ਕੱਲੇ ਕੱਲੇ ਕਾਂਸਟੇਬਲ ਦਾ ਮੈਂ ਧੰਨਵਾਦ ਕਰਨਾ ਚਾਹੂੰਗਾ, ਉਹਨਾਂ ਦੀ ਪ੍ਰਸ਼ੰਸਾ ਕਰਨੀ ਚਾਹੂੰਗਾ ਕਿ ਕਿਸ ਮਟੀਕੂਲਸ ਤਰੀਕੇ ਦੇ ਨਾਲ, ਕਿਸ ਸ਼ਾਨਦਾਰ ਤਰੀਕੇ ਦੇ ਨਾਲ, ਚਾਹੇ ਉਹਨਾਂ ਚੋਰਾਂ ਨੇ, ਉਹਨਾਂ ਪਾਪੀਆਂ ਨੇ ਪਾਪ ਕਰਨ ਦੇ ਵਿੱਚ ਤੇ ਉਹਦੇ ਗੁਨਾਹ ਦੇ ਨਿਸ਼ਾਨ ਮਿਟਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਸੀਗੀ, ਪਰ within a week, within 7 days ਇੱਕ ਇੰਟਰਸਟੇਟ ਗੈਂਗ, ਜਿਹੜੇ ਬੰਦੇ ਕੁਝ ਘੰਟੇ ਪਹਿਲਾਂ ਪੰਜਾਬ ਦੀ ਜੂਹ ਦੇ ਵਿੱਚ ਐਂਟਰ ਕੀਤੇ ਔਰ ਕੁਝ ਘੰਟੇ ਦੇ ਦੌਰਾਨ ਹੀ ਪੰਜਾਬ ਦੇ ਵਿੱਚੋਂ ਨਿਕਲ ਗਏ, ਉਹਨਾਂ ਨੇ ਉਹ ਉੱਥੇ ਸਮਾਨ ਵੇਚ ਵੀ ਦਿੱਤਾ, ਪਿਘਲਾ ਵੀ ਦਿੱਤਾ ਤੇ ਅੱਜ ਉਸ ਗੈਂਗ ਦੇ ਚਾਰ ਸਰਗਨਿਆਂ ਨੂੰ, ਚਾਰ ਕਲਪਰੇਟਸ ਨੇ ਜਿਹੜੇ, ਉਹਨਾਂ ਨੂੰ ਪੁਲਿਸ ਨੇ ਸਾਇੰਟੀਫਿਕਲੀ, ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਦੇ ਉੱਪਰ ਕਿਸ ਤਰੀਕੇ ਦੇ ਨਾਲ ਟਰੈਕ ਕੀਤਾ। ਮੈਂ ਸਮਝਦਾ ਕਿ ਇਹ ਵੀ ਇੱਕ ਬੜੀ ਕਾਮਯਾਬ ਬਲੌਕਬਸਟਰ ਫਿਲਮੀ ਸਕ੍ਰਿਪਟ ਵਾਲੀ ਜਿਹੜੀ ਕਹਾਣੀ ਹੈ, ਉਹ ਪੰਜਾਬ ਪੁਲਿਸ ਨੇ ਔਰ ਖੰਨਾ ਪੁਲਿਸ ਨੇ ਐਸਐਸਪੀ ਅਸ਼ਵਨੀ ਗੋਤਿਆਲ ਦੀ ਰਹਿਨੁਮਾਈ ਦੇ ਵਿੱਚ ਉਹ ਅੱਜ ਸਕ੍ਰਿਪਟ ਹੈ ਜਿਹੜੀ, ਉਹ ਇੱਕ ਨਵਾਂ ਕੀਰਤੀਮਾਨ ਹੈ ਜਿਹੜਾ ਉਹ ਸਥਾਪਿਤ ਕਰ ਦਿੱਤਾ। ਇਹੋ ਜਿਹਾ ਇੰਨੀ ਫਾਸਟ ਟਰੈਕ ਮੋਡ ਦੇ ਵਿੱਚ ਇੰਨੀ ਜਲਦੀ ਇਹੋ ਜਿਹੇ ਕ੍ਰਿਮੀਨਲਸ ਨੂੰ, ਜਿਹੜੇ ਕਿ ਲੰਬੇ ਸਮੇਂ ਤੋਂ ਪੁਲਿਸ ਨੂੰ ਔਰ ਕਾਨੂੰਨ ਨੂੰ ਡੌਜ ਕਰ ਰਹੇ ਨੇ, ਧੋਖਾ ਦੇ ਰਹੇ ਨੇ, ਅੱਖਾਂ ਦੇ ਵਿੱਚ ਘੱਟਾ ਪਾ ਰਹੇ ਨੇ, ਜਿਹੜਾ ਅੱਜ ਦੱਸਿਆ ਗਿਆ ਐਸਐਸਪੀ ਵੱਲੋਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦਾ ਮੇਨ ਮੁੱਖ ਸਰਗਨਾ ਹੈ, ਉਹਦੇ ਉੱਪਰ 10 ਪਰਚੇ ਆਲਰੇਡੀ ਚੱਲ ਰਹੇ ਨੇ। ਦੋ ਪਰਚੇ ਨੇ ਜਿਹੜੇ ਉਹ ਰਿਪੋਰਟ ਹੀ ਨਹੀਂ ਹੋਏ ਸੀਗੇ ਔਰ ਆਉਣ ਵਾਲੇ ਇੱਕ ਜਾਂ ਦੋ ਦਿਨਾਂ ਦੇ ਵਿੱਚ ਉਸੇ ਗਰੁੱਪ ਦੀ, ਉਸੇ ਗੈਂਗ ਦੀ ਕਰਨਾਟਕਾ ਦੇ ਦੋ ਮੰਦਰਾਂ ਦੇ ਵਿੱਚ ਚੋਰੀ ਕਰਨ ਦੀ ਵਾਰਦਾਤ ਨੂੰ ਉਹ ਪਲਾਨ ਕਰ ਰਹੇ ਸੀਗੇ, ਜਿਹੜੀ ਕਿ ਇਹਨਾਂ ਅਰੈਸਟਾਂ ਦੇ ਨਾਲ ਉਹ ਅਵੋਇਡ ਹੋਈ ਹੈ, ਉਹ ਅਵਰਟ ਹੋਈ ਹੈ। ਸੋ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਕਾਮਯਾਬੀ ਹੈ ਪੰਜਾਬ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ, ਜਿਨ੍ਹਾਂ ਦੀਆਂ ਸਖਤ ਡਾਇਰੈਕਸ਼ਨਾਂ ਦੇ ਤਹਿਤ ਔਰ ਯੋਗ ਅਗਵਾਈ ਦੇ ਹੇਠ ਇਹ ਕੰਮ ਹੋਇਆ।
ਪੰਜਾਬ ਕਾਂਗਰਸ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਰਾਜ ਪੱਧਰੀ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਚੰਡੀਗੜ੍ਹ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਵਿੱਚ ਕਾਂਗਰਸੀ ਨੇਤਾਵਾਂ ਤੇ ਸਮਰਥਕਾਂ ਵੱਲੋਂ ਸੇਬੀ ਦਫ਼ਤਰ ਵੱਲ ਮਾਰਚ ਕੀਤਾ ਗਿਆ, ਪਰ ਪੁਲਿਸ ਨੇ ਬੈਰੀਕੇਡਿੰਗ ਲਗਾ ਕੇ ਉਹਨਾਂ ਨੂੰ ਰੋਕ ਲਿਆ। ਇਸ ਦੌਰਾਨ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਾਲੇ ਧੱਕਾ ਮੁੱਕੀ ਵੀ ਹੋਈ ਅਤੇ ਕੁਝ ਨੇਤਾਵਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਵੱਡੀ ਗਿਣਤੀ ਵਿੱਚ ਮਹਿਲਾ ਵਰਕਰ ਵੀ ਇਸ ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਹੋਈਆਂ। ਇਸ ਮੌਕੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਉਹ ਪਿੱਛੇ ਹਟਣ ਵਾਲੇ ਨਹੀਂ ਅਤੇ ਸਾਰੇ ਬੈਰੀਕੇਡ ਤੋੜ ਕੇ ਸੇਬੀ ਦੇ ਦਫ਼ਤਰ ਵੱਲ ਜਾਣਗੇ। ਵੜਿੰਗ ਨੇ ਕਿਹਾ ਕਿ ਸੇਬੀ ਮੁਖੀ ਨੇ ਅਡਾਨੀ ਨੂੰ ਕਲੀਨ ਚਿੱਟ ਦਿੱਤੀ ਹੈ, ਜਦਕਿ ਇਸ ਮਾਮਲੇ ਵਿੱਚ ਬਕਾਇਦਾ ਜਾਂਚ ਹੋਣੀ ਚਾਹੀਦੀ ਸੀ।
ਸੈਬੀ ਨੇ ਕਲੀਨ ਚਿੱਟ ਦਿੱਤੀ ਅਡਾਨੀ ਨੂੰ। ਉਹ ਅਡਾਨੀ ਨੂੰ ਕਿਉਂ ਦਿੱਤੀ? ਕਿਉਂਕਿ ਜਿਹੜੀ ਚੇਅਰਮੈਨ ਆ, ਉਹ ਗੁਜਰਾਤ ਨਾਲ ਤਾਲੁਕਾਤ ਹੈ ਉਹਦਾ। ਪਹਿਲਾਂ ਉਹ ਫਾਈਨੈਂਸ਼ੀਅਲ ਮੈਨੇਜਮੈਂਟ ਦੇਖਿਆ ਕਰਦੀ ਸੀ ਪ੍ਰਾਈਵੇਟ ਕੰਪਨੀਆਂ ਦਾ ਔਰ ਇਹ ਵੀ ਪਤਾ ਲੱਗਿਆ ਕਿ ਕੁਝ ਅਡਾਨੀ ਦੇ ਬ੍ਰਦਰ ਦੀ ਕੰਪਨੀ ਦੇ ਵਿੱਚ ਇਸ ਸੇਬੀ ਦੀ ਚੇਅਰਮੈਨ ਦੇ ਖੁਦ ਆਪਣੇ ਸ਼ੇਅਰ ਹੈ, ਜਿਹੜੇ ਉਹਨੇ ਟ੍ਰਾਂਸਫਰ ਕਰਤੇ ਆਪਦੇ ਘਰ ਵਾਲੇ ਦੇ ਨਾਲ। 2017 ਚ ਬੜੀ ਉਸਤਾਦੀ ਤੇ ਚਲਾਕੀ ਨਾਲ 2017 ਚ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਸੈਬੀ ਦਾ ਔਰ ਉਸ ਤੋਂ 3 ਸਾਲ ਬਾਅਦ ਚੇਅਰਮੈਨ ਸੈਬੀ ਬਣਾ ਦਿੱਤੀ ਗਈ ਔਰ ਚੇਅਰਮੈਨ ਸੈਬੀ ਅਡਾਨੀ ਦੀ EMPLOYE ਹੈ, ਸ਼ੇਅਰ ਕੰਪਨੀ ਦੀ ਹੋਲਡਰ ਹੈ, ਕਨਫਲਿਕਟ ਆਫ ਇੰਟਰਸਟ ਹੈ। ਇਸ ਕਰਕੇ ਅਸੀਂ ਉਹਦਾ ਅਸਤੀਫਾ ਮੰਗਦੇ ਹਾਂ, ਜੁਆਇੰਟ ਪਾਰਲੀਮੈਂਟ ਕਮੇਟੀ ਮੰਗਦੇ ਹਾਂ। ਇਹ ਕਰੋੜਾਂ ਰੁਪਇਆ, 30 ਲੱਖ ਕਰੋੜ ਰੁਪਏ ਦਾ ਆਮ ਲੋਕਾਂ ਨੂੰ ਨੁਕਸਾਨ ਹੋਇਆ ਹੈ। ਸ਼ੈਲ ਕੰਪਨੀਆਂ ਜਦੋਂ ਇਨਵੈਸਟ ਕਰਦੀਆਂ, ਉਦੋਂ ਜਨਤਾ ਵੇਖਦੀ ਹੈ ਕਿ ਸ਼ੇਅਰ ਮਾਰਕੀਟ ਉੱਤੇ ਜਾ ਰਹੀ ਹੈ। ਜਦੋਂ ਸ਼ੇਅਰ ਮਾਰਕੀਟ ਉੱਤੇ ਜਾਂਦੀ ਹੈ, ਫਿਰ ਆਮ ਲੋਕ ਪੈਸਾ ਇਨਵੈਸਟ ਕਰਦੇ। 30 ਲੱਖ ਕਰੋੜ ਰੁਪਏ ਦਾ ਨੁਕਸਾਨ ਹੋਇਆ ਸੀ, 59% ਜਿਹੜਾ ਸ਼ੇਅਰ ਡਾਊਨ ਹੋਇਆ ਸੀ, ਉਹ ਜਨਤਾ ਦਾ ਪੈਸਾ ਹੈ। ਸੋ ਇਸ ਕਰਕੇ ਮਨੀ ਲਾਂਡਰਿੰਗ ਹੈ। ਈਡੀ ਦਾ ਦਫ਼ਤਰ ਘੇਰਨਾ ਹੈ ਤੇ ਗਵਰਨਰ ਨੂੰ ਅਸੀਂ ਮੰਗ ਪੱਤਰ ਦੇਣਾ ਹੈ। ਇਸ ਕਰਕੇ ਅੱਜ ਅਸੀਂ
ਉਧਰ ਚੰਡੀਗੜ੍ਹ ਕਾਂਗਰਸ ਵੱਲੋਂ ਵੀ ਕੇਂਦਰ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ HS Lucky ਦੀ ਅਗਵਾਈ ਵਿੱਚ ਚੰਡੀਗੜ੍ਹ ਕਾਂਗਰਸ ਦੇ ਆਗੂਆਂ ਨੇ ਈਡੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਤੇ ਸੇਬੀ ਮੁਖੀ ਨੂੰ ਉਹਨਾਂ ਦੇ ਅਹੁਦੇ ਤੋਂ ਹਟਾਉਣ ਅਤੇ ਸਾਰੇ ਮਾਮਲੇ ਦੀ ਪਾਰਲੀਮੈਂਟਰੀ ਜਾਂਚ ਕਮੇਟੀ ਤੋਂ ਜਾਂਚ ਕਰਵਾਉਣ ਦੀ ਮੰਗ ਕੀਤੀ। ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ HS Lucky ਨੇ ਕਿਹਾ ਕਿ ਕੇਂਦਰ ਸਰਕਾਰ ਘੋਟਾਲਿਆਂ ਵਿੱਚ ਡੁੱਬੀ ਹੋਈ ਹੈ। ਉਹਨਾਂ ਕਿਹਾ ਕਿ ਜਿਹੜੀ ਈਡੀ ਛੋਟੇ-ਮੋਟੇ ਮਾਮਲਿਆਂ ਨੂੰ ਲੈ ਕੇ ਐਕਟਿਵ ਵਿਖਾਈ ਦਿੰਦੀ ਹੈ, ਉਹ ਇੰਨੇ ਵੱਡੇ ਘੋਟਾਲੇ ਦੀ ਆਹਟ ਹੋਣ ਦੇ ਬਾਵਜੂਦ ਸੁੱਤੀ ਪਈ ਹੈ। ਸੇਬੀ ਦੇ ਪਤੀ ਦਾ ਰੋਲ ਸਾਹਮਣੇ ਆਉਣ ਤੋਂ ਬਾਅਦ ਵੀ ਏਜੰਸੀਆਂ ਨੇ ਕੋਈ ਸੁਧ ਨਹੀਂ ਲਈ। ਲੱਕੀ ਨੇ ਕਿਹਾ ਕਿ ਸਰਕਾਰ ਇਸ ਵੇਲੇ ਡਰੀ ਹੋਈ ਹੈ, ਕਿਉਂਕਿ ਜੇਕਰ ਇਸ ਮਾਮਲੇ ਦੀ ਜਾਂਚ ਹੋਈ ਤਾਂ ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਹਮਣੇ ਆ ਜਾਵੇਗਾ।
ਤੇ ਅੱਜ ਪੂਰੇ ਦੇਸ਼ ਭਰ ਦੇ ਵਿੱਚ ਈਡੀ ਦੇ ਬਾਹਰ ਜਿਹੜਾ ਹੈ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਜਿਹੜੇ ਕਿ ਸੇਬੀ ਦੇ ਵਿੱਚ ਉਹਨਾਂ ਦੇ ਪ੍ਰਮੁੱਖ ਨੇ ਉਸ ਨੂੰ ਹਟਾਉਣ ਦੀ ਮੰਗ ਦੇ ਨਾਲ ਨਾਲ ਜਿਹੜੇ ਕਿ ਘੋਟਾਲਿਆਂ ਦੀ ਗੱਲ ਕੀਤੀ ਜਾ ਰਹੀ ਹੈ ਕਾਂਗਰਸ ਦੇ ਵੱਲੋਂ, ਉਸ ਨੂੰ ਲੈ ਕੇ ਜਿਹੜੀ ਹੈਗੀ ਆ ਜੇਪੀਸੀ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਵੇਲੇ ਦੇਖ ਸਕਦੇ ਹੋ ਕਿ ਚੰਡੀਗੜ੍ਹ ਕਾਂਗਰਸ ਦੇ ਵੱਲੋਂ ਜਿਹੜਾ ਹੈ ਈਡੀ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਅਡਾਨੀ ਸਮੂਹ ਵਿੱਚ ਹੋਏ ਮਹਾ ਘੋਟਾਲਿਆਂ ਦੀ ਜਾਂਚ ਲਈ ਜਿੱਥੇ ਜੇਪੀਸੀ ਕਮੇਟੀ ਬਣਾਉਣ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਨਾਲ ਦੀ ਨਾਲ ਸੇਬੀ ਪ੍ਰਮੁੱਖ ਨੂੰ ਹਟਾਉਣ ਦੀ ਵੀ ਮੰਗ ਕੀਤੀ ਜਾ ਰਹੀ ਹੈ। ਐਚਐਸ ਲੱਕੀ ਜੀ ਸਾਡੇ ਨਾਲ ਨੇ, ਚੰਡੀਗੜ੍ਹ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ। ਲੱਕੀ ਜੀ, ਅੱਜ ਜਿਸ ਤਰੀਕੇ ਦੇ ਨਾਲ ਈਡੀ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਲੱਗਦਾ ਕੀ ਹੋ ਰਿਹਾ? ਹਿੰਡਨਬਰਗ ਦੀ ਰਿਪੋਰਟ ਤੋਂ ਬਾਅਦ ਜਿਹੜਾ ਹੈ ਸਾਰੇ ਮਾਮਲੇ ਖੁੱਲੇ ਨੇ।
ਇਸ ਦੇਸ਼ ਦੇ ਵਿੱਚ ਘੁਟਾਲਿਆਂ ਦਾ ਕੰਮ ਸ਼ੁਰੂ ਹੋਇਆ ਹੋਇਆ ਔਰ ਇੱਕ ਤੋਂ ਬਾਅਦ ਇੱਕ ਘੁਟਾਲੇ ਹੁੰਦੇ ਜਾ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇੱਕ ਵੱਡੇ ਘੁਟਾਲੇ ਦੀ ਆਹਟ ਇਸ ਦੇਸ਼ 'ਚ ਹੋਈ ਹੈ ਹਿੰਡਨਬਰਗ ਰਿਪੋਰਟ ਤੋਂ ਬਾਅਦ। ਪਰ ਜਿਹੜੀ ਈਡੀ ਛੋਟੇ-ਛੋਟੇ ਮਾਮਲਿਆਂ ਤੇ ਲੱਗ ਜਾਂਦੀ ਨੇ ਔਰ ਮਸਲਿਆਂ ਨੂੰ ਚੱਕਦੀ ਹੈ, ਰੇਡ ਕਰਦੀ ਹੈ, ਪ੍ਰਦਰਸ਼ਨ ਕਰਦੀ ਹੈ। ਅੱਜ ਐਡਾ ਵੱਡਾ ਘੁਟਾਲੇ ਦੀ ਆਹਟ ਹੈ ਔਰ ਕੋਈ ਐਕਸ਼ਨ ਨਹੀਂ ਹੁੰਦਾ। ਸਾਰੀ ਏਜੰਸੀਆਂ ਸੁੱਤੀਆਂ ਪਈਆਂ, ਚਾਹੇ ਉਹ ਸੀਬੀਆਈ, ਚਾਹੇ ਈਡੀ ਹੈ, ਚਾਹੇ ਇਨਕਮ ਟੈਕਸ ਹੈ, ਚਾਹੇ ਸੈਬੀ ਹੈ। ਸੈਬੀ ਦੇ ਚੇਅਰਮੈਨ ਦੇ ਪਤੀ ਦਾ ਰੋਲ ਸਾਹਮਣੇ ਆਇਆ, ਪਰ ਕੋਈ ਏਜੰਸੀ ਕੋਈ ਇਹਨੂੰ ਪ੍ਰੋਬ ਨਹੀਂ ਕਰ ਰਹੀ। ਔਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਦ ਅਸੀਂ ਮੰਗ ਕਰਦੇ ਹਾਂ ਕਿ ਜੇਪੀਸੀ ਬਣਾਈ ਜਾਏ, ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ। ਠੀਕ ਕਹਿੰਦੇ ਸੀ ਰਾਹੁਲ ਗਾਂਧੀ, ਇਹ ਸੂਟ ਬੂਟ ਦੀ ਸਰਕਾਰ ਹੈ, ਇਹ ਅਡਾਨੀ ਅੰਬਾਨੀ ਦੀ ਸਰਕਾਰ ਹੈ, ਇਹ ਦੋ ਵੱਡੇ ਘਰਾਣਿਆਂ ਨੂੰ ਕੈਟਰ ਕਰ ਰਹੀ ਹੈ, ਆਮ ਲੋਕਾਂ ਦੀ ਕੋਈ ਸੁਧ ਨਹੀਂ ਲੈ ਰਹੀ। ਪਰ ਹੁਣ ਦੇਸ਼ ਦੀ ਜਨਤਾ ਜਾਗਰੂਕ ਹੋ ਚੁੱਕੀ ਹੈ। ਆਪੋਜੀਸ਼ਨ ਪੂਰੀ ਤਰ੍ਹਾਂ ਯੂਨਾਈਟਿਡ ਹੋ ਕੇ ਇਹਨਾਂ ਦਾ ਪਰਦਾਫਾਸ਼ ਕਰਨਾ ਚਾਹੁੰਦੀ ਹੈ ਔਰ ਜਲਦੀ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਹੋ ਜਾਏਗਾ। ਇਸੀ ਡਰ ਦੇ ਮਾਰੇ ਜੇਪੀਸੀ ਨਹੀਂ ਬਣਾਈ ਜਾ ਰਹੀ, ਪਰ ਅਸੀਂ ਲੋਕਾਂ ਦੀ ਆਵਾਜ਼ ਚੱਕਦੇ ਰਵਾਂਗੇ ਕਿਉਂਕਿ ਇੱਕ ਮਹਾ ਘੁਟਾਲਾ ਹੋਣ ਵਾਲਾ ਹੈ, ਲੋਕਾਂ ਦਾ ਕਰੋੜਾਂ ਅਰਬਾਂ ਰੁਪਇਆ ਡੁੱਬਣ ਵਾਲਾ ਹੈ। ਅਸੀਂ ਦੇਸ਼ ਦੀ ਜਨਤਾ ਨੂੰ ਇਹਨਾਂ ਧਰਨਾ ਪ੍ਰਦਰਸ਼ਨਾਂ ਦੇ ਦੁਆਰਾ ਆਗਾਹ ਕਰਨਾ ਚਾਹੁੰਦੇ ਹਾਂ ਕਿ ਉਹ ਆਪਣੇ ਪੈਸੇ ਨੂੰ ਸੁਰੱਖਿਅਤ ਕਰ ਲੇ, ਉਹ ਆਪਣੇ ਪੈਸੇ ਨੂੰ ਸੰਭਾਲ ਲੇ, ਕਿਉਂਕਿ ਉਹਨਾਂ ਨੂੰ ਲੁੱਟਣ ਵਾਲੇ, ਉਹਨਾਂ ਦੇ ਪੈਸਿਆਂ ਦੇ ਨਜ਼ਰ ਰੱਖਣ ਵਾਲੇ ਲੋਕ ਬਹੁਤ ਨੇ। ਔਰ ਇਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਚੌਕੀਦਾਰ ਬੈਠਾ ਹੈ, ਚੌਕੀਦਾਰ ਆਪਣੀ ਡਿਊਟੀ ਨਹੀਂ ਕਰ ਰਿਹਾ। ਚੌਕੀਦਾਰ ਆਪਣੀ ਡਿਊਟੀ ਕਰਦਾ ਹੁੰਦਾ ਤਾਂ ਇਹ ਘੁਟਾਲੇ ਨਾ ਹੁੰਦੇ। ਚੌਕੀਦਾਰ ਹੋਰ ਚੀਜ਼ਾਂ 'ਚ ਮਸਤ ਹੈ, ਚੌਕੀਦਾਰ ਨੇ ਹੋਰ ਬਹੁਤ ਕੰਮਾਂ 'ਚ ਲੱਗਿਆ ਹੋਇਆ, ਪਰ ਚੌਕੀਦਾਰ ਨੂੰ ਨਾ ਦੇਸ਼ ਦੀ ਸੁਰੱਖਿਆ ਦਾ ਖਿਆਲ ਹੈ, ਨਾ ਲੋਕਾਂ ਦਾ ਪੈਸੇ ਦਾ ਖਿਆਲ ਹੈ, ਨਾ ਗਰੀਬਾਂ ਦੀ ਮਿਹਨਤ ਦੀ ਕਮਾਈ ਦਾ ਧਿਆਨ ਹੈ। ਰੋਜ਼ ਰੇਲਵੇ ਦੇ ਐਕਸੀਡੈਂਟ ਹੋ ਰਹੇ ਨੇ, ਰੋਜ਼ ਪੁਲ ਟੁੱਟ ਰਹੇ ਨੇ, ਪੇਪਰ ਲੀਕ ਹੋ ਰਹੇ ਨੇ, ਭ੍ਰਸ਼ਟਾਚਾਰ ਤੇ ਭ੍ਰਸ਼ਟਾਚਾਰ ਹੋ ਰਿਹਾ, ਘੁਟਾਲੇ ਹੋ ਰਹੇ ਨੇ, ਪਰ ਇਹ ਸਰਕਾਰ ਕੁਝ ਨਹੀਂ ਕਰ ਰਹੀ।
ਜਲੰਧਰ ਦੇ ਐਮਬੀਡੀ ਮਾਲ ਵਿੱਚ ਸਥਿਤ ਪੀਵੀਆਰ ਦੇ ਬਾਹਰ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਰੋਸ ਪ੍ਰਗਟਾਵਾ ਕੀਤਾ। ਇਸ ਮੌਕੇ ਉਹਨਾਂ ਨੇ ਸਿੱਖਾਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਪੇਸ਼ ਕਰਨ ਵਾਲੀ ਫਿਲਮ ਐਮਰਜੈਂਸੀ ਉੱਤੇ ਤੁਰੰਤ ਰੋਕ ਲਗਾਉਣ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਫਿਲਮ ਰਿਲੀਜ਼ ਨਾ ਕੀਤੀ ਜਾਵੇ। ਉਹਨਾਂ ਕਿਹਾ ਕਿ ਜੇਕਰ ਇਹ ਫਿਲਮ ਰਿਲੀਜ਼ ਹੋਈ ਤਾਂ ਇਸ ਨੂੰ ਕਿਸੇ ਵੀ ਸਿਨੇਮਾ ਘਰ ਵਿੱਚ ਨਹੀਂ ਲੱਗਣ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਫਿਲਮ ਸਿੱਖਾਂ ਅਤੇ ਪੰਜਾਬ ਵਿਰੋਧੀ ਪ੍ਰਗਟਾਵਿਆਂ ਕਰਕੇ ਵਿਵਾਦਾਂ ਵਿੱਚ ਰਹਿਣ ਵਾਲੀ ਅਦਾਕਾਰ ਕੰਗਣਾ ਰਣੌਤ ਵੱਲੋਂ ਜਾਣਬੁੱਝ ਕੇ ਸਿੱਖਾਂ ਦੀ ਕਿਰਦਾਰਕੁਸ਼ੀ ਕਰਨ ਦੇ ਮੰਤਵ ਨਾਲ ਬਣਾਈ ਗਈ ਹੈ, ਜਿਸ ਨੂੰ ਸਿੱਖ ਕੌਮ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੀ। ਉਧਰ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਨੇ ਕਿਹਾ ਕਿ ਜੇਕਰ ਇਸ ਫਿਲਮ ਵਿੱਚ ਗਲਤ ਤੱਥ ਪੇਸ਼ ਕੀਤੇ ਗਏ ਨੇ ਤਾਂ ਉਹ ਹਟਾਏ ਜਾਣ।
ਜਦੋਂ ਕੋਈ ਫਿਲਮ, ਕਿਸੇ ਵੀ ਫਿਲਮ ਦੇ ਵਿੱਚ ਸਾਡੇ ਧਰਮ ਪ੍ਰਤੀ ਜਾਂ ਸਾਡੇ ਸਿੱਖਾਂ ਦੇ ਅਕਸ ਨੂੰ ਖਰਾਬ ਕਰਨ ਵਾਸਤੇ, ਸਾਨੂੰ ਨੈਗੇਟਿਵ ਵਾਲਾ ਜਿਹੜਾ ਉਹ ਇੱਕ ਦਿਖਾਉਣ ਵਾਸਤੇ, ਜੇ ਕੋਈ, ਚਾਹੇ ਉਹ ਕੰਗਣਾ ਰਣੌਤ ਹੈ ਤੇ ਚਾਹੇ ਕੋਈ ਵੱਡੀ ਤੋਂ ਵੱਡੀ ਹੋਰ ਕੋਈ ਫਿਲਮ ਇੰਡਸਟਰੀ ਦੀ ਵੱਡੀ ਤੋਂ ਵੱਡੀ ਤੋਪ ਹੈ, ਅਸੀਂ ਉਹਦੀ ਫਿਲਮ ਜ਼ਿੰਦਗੀ 'ਚ ਵੀ ਇੱਥੇ ਦੁਬਾਰਾ ਤੋਂ ਲੱਗਣ ਨਹੀਂ ਦੇਣੀ ਤੇ ਨਾ ਹੀ ਚੱਲਣ ਦੇਣੀ ਹੈ। ਬਾਕੀ ਜੇ ਅਸੀਂ ਸਿੱਖ ਧਰਮ ਤੋਂ ਜਾਂ ਸਿੱਖ ਤਾਲਮੇਲ ਕਮੇਟੀ ਤੋਂ ਜਾਂ ਸਿੱਖ ਕਮਿਊਨਿਟੀ ਤੋਂ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਪਰ ਅਸੀਂ ਬਾਕੀ ਧਰਮਾਂ ਦਾ ਵੀ ਬਹੁਤ ਆਦਰ ਸਤਿਕਾਰ ਕਰਦੇ ਹਾਂ। ਜੇ ਕਿਤੇ ਹੋਰ ਧਰਮਾਂ ਬਾਰੇ ਵੀ ਕੱਲ੍ਹ ਨੂੰ ਕੋਈ ਹਿੰਦੂ ਧਰਮ ਬਾਰੇ ਜਾਂ ਕੋਈ ਬਾਲਮੀਕ ਮਹਾਰਾਜ ਦੇ ਬਾਰੇ ਜਾਂ ਕੋਈ ਗੁਰੂ ਰਵਿਦਾਸ ਮਹਾਰਾਜ ਦੇ ਬਾਰੇ ਜਾਂ ਕਿਸੇ ਹੋਰ ਧਰਮ ਦੇ ਵਿੱਚ ਕੋਈ ਮੁਸਲਮਾਨ ਦੇ ਪੈਗੰਬਰਾਂ ਬਾਰੇ ਜੇ ਕੋਈ ਐਦਾਂ ਦੀ ਕੋਈ ਫਿਲਮ ਜਾਂ ਕੋਈ ਐਦਾਂ ਦੇ ਕੋਈ ਘਿਨਾਉਣੀ ਕਾਰਵਾਈ ਕੋਈ ਕਰੇਗਾ ਜਾਂ ਕੋਈ ਬਣਾਏਗਾ, ਅਸੀਂ ਉਹਦਾ ਵੀ ਡਟ ਕੇ ਵਿਰੋਧ ਕਰਾਂਗੇ। ਅਸੀਂ ਇਹ ਫਿਲਮ ਕਿਸੇ ਹਾਲਤ 'ਚ ਵੀ ਰਿਲੀਜ਼ ਨਹੀਂ ਹੋਣ ਦੇਣੀ। ਔਰ ਹੁਣ ਤੋਂ ਥੋੜ੍ਹੀ ਦੇਰ ਬਾਅਦ, ਚਾਹੇ ਤੁਸੀਂ ਅੱਜ ਇੱਥੇ ਹੋ ਹੁਣੇ ਤੇ ਭਾਵੇਂ ਅੱਧੇ ਘੰਟੇ ਘੰਟੇ ਬਾਅਦ ਤੁਸੀਂ ਸੀਪੀ ਦਫ਼ਤਰ, ਡੀਸੀ ਦਫ਼ਤਰ ਆ ਜਾਓ, ਅਸੀਂ ਇਹਦੇ ਉੱਤੇ ਹੁਣੇ ਹੀ ਜਿਹੜਾ ਉਹ ਪਰਚਾ ਜ਼ਰੂਰ ਦਰਜ ਕਰਾਵਾਂਗੇ, ਕਿਉਂਕਿ ਜਿਹੜਾ ਉਹਨਾਂ ਨੇ ਟੀਜ਼ਰ ਕੱਢਿਆ, ਉਸ ਟੀਜ਼ਰ ਦੇ ਵਿੱਚ ਉਹਨਾਂ ਨੇ ਸਾਡੇ ਸਿੱਖਾਂ ਦੇ ਉੱਤੇ ਬਹੁਤ ਵੱਡਾ ਕਟਾਕਸ਼ ਕੀਤਾ ਹੈ। ਉਹ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਅਸੀਂ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੁਣੇ ਕਰਾਵਾਂਗੇ।
ਸਿੱਖ ਜਥੇਬੰਦੀ ਨੇ ਜੋ ਇਤਰਾਜ਼ ਜਤਾਇਆ, ਅਸੀਂ ਉਸ ਸੰਬੰਧੀ ਮੈਂ ਆਪਣੇ ਸੀਨੀਅਰ ਨੂੰ ਦੱਸ ਦਿੱਤਾ। ਪ੍ਰਸ਼ਾਸਨ ਨੂੰ ਦੱਸਣ ਤੋਂ ਬਾਅਦ ਜੋ ਪ੍ਰਸ਼ਾਸਨ ਆਰਡਰ ਹੋਏਗਾ, ਉਸ ਮੁਤਾਬਿਕ ਕਾਰਵਾਈ ਹੋਏਗੀ। ਪਿਕਚਰ ਤਾਂ ਹੀ ਚੱਲੇਗੀ ਜੇ ਪਰਮਿਸ਼ਨ ਹੋਏਗੀ।
थिएटर के अधिकारियों के साथ भी बात।
ਉਹਨਾਂ ਨੇ ਵੀ ਇਹੀ ਕਿਹਾ ਵੀ ਅਸੀਂ ਵਿਦਆਊਟ ਪਰਮਿਸ਼ਨ ਨਹੀਂ ਚਲਾਵਾਂਗੇ।
ਅਸੀਂ ਤਾਂ ਭੁਗਤ ਭੋਗੀ ਉਸ ਐਮਰਜੈਂਸੀ ਦੇ ਵਿੱਚ। ਉਦੋਂ ਜਮਹੂਰੀਅਤ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ ਗਈ ਉਸ ਵਕਤ ਦੇ ਪ੍ਰਧਾਨ ਮੰਤਰੀ ਨੇ। ਸੋ ਉਸ ਗੱਲ ਨੂੰ, ਉਹ ਇਤਿਹਾਸ ਦੀਆਂ ਗੱਲਾਂ ਹੈਗੀਆਂ, ਉੱਤੇ ਕਈ ਫਿਲਮਾਂ ਬਣ ਚੁੱਕੀਆਂ, ਆਂਧੀ ਬਣੀ ਸੀਗੀ। ਸੋ ਇਸ ਲਈ ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ ਇਹ ਚੀਜ਼ਾਂ ਜਿਹੜੀਆਂ ਇਤਿਹਾਸ ਦੀਆਂ ਗੱਲਾਂ, ਉਸ ਨੂੰ ਇਤਿਹਾਸ ਨੂੰ ਡਿਸਟੋਰਟ ਨਹੀਂ ਕਰਨਾ ਚਾਹੀਦਾ। ਮੇਰੇ ਹਿਸਾਬ ਨਾਲ ਇਹ ਹੈ ਕਿ ਜੇ ਕੋਈ ਇਤਿਹਾਸ ਤੋਂ ਬਾਹਰ ਦੀਆਂ ਗੱਲਾਂ, ਉਹ ਸੈਂਸਰ ਬੋਰਡ ਨੂੰ ਦੁਬਾਰਾ ਰਿਵਿਊ ਕਰਨਾ ਚਾਹੀਦਾ ਔਰ ਉਸ ਚੀਜ਼ ਨੂੰ ਹਟਾਉਣਾ ਚਾਹੀਦਾ।
ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਸਰਕਾਰੀ ਹਸਪਤਾਲ ਮੋਰਿੰਡਾ ਵਿਖੇ ਹੈਜੇ ਦੇ ਜੇਰਾ ਇਲਾਜ ਮਰੀਜ਼ਾਂ ਦਾ ਹਾਲਚਾਲ ਜਾਣਨ ਲਈ ਵਿਸ਼ੇਸ਼ ਤੌਰ ਤੇ ਦੌਰਾ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਜੋ ਮੋਰਿੰਡਾ ਸ਼ਹਿਰ ਵਿੱਚ ਜੋਗੀਆਂ ਵਾਲੇ ਮੁਹੱਲੇ ਵਿੱਚ ਹੈਜੇ ਦੀ ਬਿਮਾਰੀ ਤੋਂ ਪੀੜਤ ਮਰੀਜ਼ ਇਲਾਜ ਲਈ ਸਰਕਾਰੀ ਹਸਪਤਾਲ ਮੋਰਿੰਡਾ ਵਿਖੇ ਦਾਖਲ ਨੇ, ਉਹ ਖਤਰੇ ਤੋਂ ਬਾਹਰ ਨੇ। ਉਹਨਾਂ ਕਿਹਾ ਕਿ ਇਹਨਾਂ ਦਾ ਇਲਾਜ ਸਰਕਾਰੀ ਹਸਪਤਾਲ ਦੇ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ ਤੇ ਜਿਨ੍ਹਾਂ ਮਰੀਜ਼ਾਂ ਦੀ ਸਿਹਤ ਵਿੱਚ ਸੁਧਾਰ ਹੋਇਆ, ਉਹਨਾਂ ਨੂੰ ਡਾਕਟਰਾਂ ਵੱਲੋਂ ਛੁੱਟੀ ਦਿੱਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਰਜਨੀਸ਼ ਸੂਦ, ਸੈਨੇਟਰੀ ਇੰਸਪੈਕਟਰ ਅਤੇ ਵਾਟਰ ਸਪਲਾਈ ਦੇ ਮੁਲਾਜ਼ਮਾਂ ਨੂੰ ਹਦਾਇਤ ਕੀਤੀ ਕਿ ਮੋਰਿੰਡਾ ਸ਼ਹਿਰ ਵਿੱਚ ਚੰਗੀ ਤਰ੍ਹਾਂ ਸਫਾਈ ਕੀਤੀ ਜਾਵੇ ਤੇ ਜੋ ਵੀ ਵਾਟਰ ਸਪਲਾਈ ਦੀਆਂ ਪਾਈਪਲਾਈਨਾਂ ਵਿੱਚ ਕੋਈ ਕਮੀ ਪੇਸ਼ੀ ਹੈ ਤਾਂ ਉਸ ਨੂੰ ਦੂਰ ਕਰਕੇ ਮੋਰਿੰਡਾ ਸ਼ਹਿਰ ਨਿਵਾਸੀਆਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਇਆ ਜਾਵੇ।
ਤਕਰੀਬਨ 20 ਦੇ ਕਰੀਬ ਕੇਸ ਜਿਹੜੇ ਹੈ, ਖਾਸ ਤੌਰ ਤੇ ਆਪਣਾ ਜਿਹੜਾ ਜੋਗੀਆਂ ਦਾ ਮਾਮਲਾ, ਉੱਥੋਂ ਤਕਰੀਬਨ 20 ਕੇਸ ਜਿਹੜੇ ਆਏ ਆ ਹਸਪੀਟਲ, ਜੋ ਕਿ ਉਹਨਾਂ ਨੂੰ ਲੂਜ਼ ਮੋਸ਼ਨ ਲੱਗੇ, ਕਈਆਂ ਨੂੰ ਉਲਟੀਆਂ ਵੀ, ਔਰ ਉਸ ਤੋਂ ਬਾਅਦ ਟੈਸਟ ਵਗੈਰਾ ਕੀਤੇ ਗਏ ਔਰ ਕਈਆਂ ਦਾ ਜੋ ਸਿੰਪਟਮ ਹੈ ਉਹ ਤੋਂ ਲੱਗਦਾ ਵੀ ਕੋਲਰਾ ਦੇ ਕੁਛ ਕੇਸਿਸ ਸੀਗੇ, ਕਨਫਰਮ ਵੀ ਹੋਏ ਆ, ਤੇ ਉਹਨਾਂ ਸਾਰਿਆਂ ਦਾ ਇਲਾਜ ਇੱਥੇ ਚੱਲ ਰਿਹਾ। ਤਕਰੀਬਨ 20 ਕੇਸ ਨੇ, ਸਾਰੇ ਸਟੇਬਲ ਨੇ ਔਰ ਚਾਰ ਹੁਣ ਆਪਾਂ ਅੱਜ ਹੁਣ ਇੱਕ ਡਿਸਚਾਰਜ ਹੋ ਚੁੱਕਾ, ਤਿੰਨ ਹੋਰ ਹੈ, ਉਹ ਵੀ ਡਿਸਚਾਰਜ ਕਰ ਦਾਂਗੇ। ਹਰ ਤਰ੍ਹਾਂ ਦੀ ਜਿਹੜੀ ਮੈਡੀਸਨ ਅਵੇਲੇਬਲ ਹੈ, ਡਾਕਟਰਸ 24 ਘੰਟੇ ਅਵੇਲੇਬਲ ਨੇ, ਐਸਐਮਓ ਸਾਹਿਬ ਮੇਰੇ ਕੋਲ ਬੈਠੇ ਨੇ, ਟੀਮ ਪੂਰਾ ਟੀਮ ਵਰਕ, ਐਸਡੀਐਮ ਸਾਹਿਬ ਨੇ, ਈਓ ਸਾਹਿਬ, ਸਾਰੀ ਟੀਮ ਇੱਥੇ ਪਹੁੰਚੀ ਹੋਈ ਹੈ। ਤੇ ਕੱਲ੍ਹ ਮੇਰੇ ਨਾਲ ਡਿਪਟੀ ਕਮਿਸ਼ਨਰ ਉਹਨਾਂ ਨੇ ਵੀ ਦੌਰਾ ਕੀਤਾ ਔਰ ਅਸੀਂ ਜੋ ਵੀ ਇਹਦਾ ਜਿਹੜਾ ਮੇਨ ਕਾਜ਼ ਹੈ ਉਹ ਵੀ ਲੱਭ ਰਹੇ ਵੀ ਕਿੱਥੇ ਪ੍ਰੋਬਲਮ ਹੈ, ਕਿਉਂਕਿ ਜ਼ਿਆਦਾਤਰ ਜਿਹੜੀ ਕੋਲਰਾ ਹੈ ਇਹ ਉਦੋਂ ਫੈਲਦਾ ਜਦੋਂ ਪੀਣ ਵਾਲੇ ਪਾਣੀ ਦਾ ਸੀਵਰੇਜ ਨਾਲ ਲਿੰਕ। ਸੋ ਉਹ ਅਸੀਂ ਉਹ ਕਰ ਰਹੇ ਹਾਂ ਪਿੰਨ ਪੁਆਇੰਟ ਵੀ ਕਿੱਥੇ ਪ੍ਰੋਬਲਮ ਹੈ ਔਰ ਉਹਦਾ ਹੱਲ ਹੋ ਜਾਏ। ਫਿਲਹਾਲ 24 ਘੰਟੇ ਲਈ ਜਿਹੜੇ ਵਾਟਰ ਸਪਲਾਈ ਬੰਦ ਕਰਤੀ ਗਈ ਹੈ ਔਰ ਟੈਂਪਰੇਰੀਲੀ ਟੈਂਕਰਸ ਦੇ ਥਰੂ ਜਿੱਥੇ ਅਫੈਕਟਡ ਏਰੀਆ ਉਹਨਾਂ ਨੂੰ ਪਾਣੀ ਅਸੀਂ ਉੱਥੇ ਦੇ ਰਹੇ ਹਾਂ। ਸੋ ਕਿਸੇ ਤਰ੍ਹਾਂ ਦੀ ਕੋਈ ਅਲਾਰਮਿੰਗ ਸਿਚੁਏਸ਼ਨ ਨਹੀਂ ਹੈ, ਕੋਈ ਵਰੀ ਕਰਨ ਵਾਲੀ ਸਿਚੁਏਸ਼ਨ ਨਹੀਂ, ਸਭ ਕੁਝ ਅੰਡਰ ਕੰਟਰੋਲ ਹੈ।
ਅੱਜ ਜਲੰਧਰ ਵਿੱਚ ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ 36 ਸਾਲ ਦੀ ਜੇਲ੍ਹ ਕੱਟ ਕੇ ਆਏ ਭਾਈ ਗੁਰਦੀਪ ਸਿੰਘ ਖੇੜਾ ਉੱਤੇ ਸਵਾਲ ਚੁੱਕੇ। ਇਸ ਦੌਰਾਨ ਨੁਮਾਇੰਦਿਆਂ ਨੇ ਕਿਹਾ ਕਿ ਸਿੱਖ ਕੌਮ ਲਈ ਸੰਘਰਸ਼ ਕਰਦਿਆਂ 36 ਸਾਲ ਦੀ ਕੈਦ ਕੱਟ ਕੇ ਆਉਣ ਵਾਲੇ ਭਾਈ ਗੁਰਦੀਪ ਸਿੰਘ ਨੇ ਸੁਖਬੀਰ ਸਿੰਘ ਬਾਦਲ ਦੀ ਸਟੇਜ ਉੱਤੇ ਉਸ ਦੇ ਸੋਹਲੇ ਗਾਏ, ਜਦਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਸਭ ਤੋਂ ਵੱਧ ਪੰਥ ਵਿਰੋਧੀ ਕਾਰਜ ਹੋਏ ਨੇ।
ਗੁਰੂ ਪੰਥ ਦੇ ਸਿੱਖ ਯੋਧੇ ਭਾਈ ਗੁਰਦੀਪ ਸਿੰਘ ਖੇੜਾ ਜੀ, ਜਿਨ੍ਹਾਂ ਨੇ 36 ਸਾਲ ਸਿੱਖ ਸੰਘਰਸ਼ ਲਈ ਜੇਲ੍ਹ ਕੱਟੀ ਹੈ, ਉਹਨਾਂ ਨੇ ਬਾਬਾ ਬਕਾਲਾ ਅਕਾਲੀ ਦਲ ਬਾਦਲ ਦੀ ਸਟੇਜ ਤੋਂ ਅਕਾਲੀ ਦਲ ਬਾਦਲ ਦੇ ਲਈ ਵਕਾਲਤ ਕੀਤੀ ਹੈ। ਮਤਲਬ ਇਹ ਬਹੁਤ ਹੀ ਪੰਥਕ ਸੋਚ ਦੇ ਨਿਗਾਰ ਵਾਲੀ ਗੱਲ ਹੈ। ਇੱਕ ਇਨਸਾਨ ਪੰਥ ਦੀ ਚੜ੍ਹਦੀ ਕਲਾ ਲਈ 36 ਸਾਲ ਜੇਲ੍ਹ 'ਚ ਰਹਿੰਦਾ ਹੈ ਤੇ ਮੁੜ ਕੇ ਆ ਕੇ ਪੰਥ ਦੋਖੀਆਂ ਦੇ ਨਾਲ ਖੜ੍ਹ ਜਾਂਦਾ ਹੈ, ਉਹ ਸਾਡੇ ਲਈ ਚਿੰਤਾ ਦਾ ਵਿਸ਼ਾ ਬਣ ਗਿਆ। ਔਰ ਪੰਥ ਦੋਖੀ ਕਿਉਂ ਕਹਿੰਦੇ ਬਾਦਲਾਂ ਨੂੰ? ਅਸੀਂ ਕੋਈ ਬਾਦਲਾਂ ਨੂੰ ਜ਼ਮੀਨ ਤਾਂ ਵੰਡਣੀ ਨਹੀਂ, ਕਿਉਂ ਕਹਿੰਦੇ ਆ ਪੰਥ ਦੋਖੀ? ਸਰਦਾਰ ਸਾਹਿਬ ਆਪਾਂ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਗੁਰੂ ਦੇ ਆਸ਼ੇ ਤੇ ਚੱਲਿਆ ਕਿ ਗੁਰੂ ਨੂੰ ਸਾਹਿਬਾਨ ਨੂੰ ਮੰਨਣ ਵਾਲੇ ਲੋਕ ਆ, ਤੇ ਉਹਨਾਂ ਦੇ ਰਾਜ 'ਚ ਗੁਰੂ ਦੀਆਂ ਬੇਅਦਬੀਆਂ ਹੋਈਆਂ। ਕੌਣ ਭੁੱਲਦਾ ਹੈ ਬਹਿਬਲ ਕਲਾਂ, ਕੌਣ ਭੁੱਲੂਗਾ ਬਰਗਾੜੀ, ਕੌਣ ਭੁੱਲੇਗਾ ਕੋਟਕਪੂਰਾ? ਔਰ ਉਹ ਜਿਹੜੀਆਂ ਬੇਅਦਬੀਆਂ ਹੋਈਆਂ, ਇਹ ਕਲੀਅਰ ਹੋ ਗਿਆ ਕਿ ਸੌਦਾ ਸਾਧ ਦੇ ਚੇਲਿਆਂ ਨੇ ਕੀਤੀਆਂ। ਤਾਂ ਫਿਰ ਸੌਦਾ ਸਾਧ ਦੇ ਚੇਲੇ ਜਿਹੜੇ ਸੀ, ਸਰਕਾਰ ਨੇ ਉਹਨਾਂ ਨੂੰ ਬਚਾਇਆ, ਕੋਈ ਨਹੀਂ ਫੜਿਆ ਗਿਆ। ਜਦੋਂ ਪਤਾ ਲੱਗਾ ਕੀ ਹੈ ਕੀ ਗੱਲ, ਇੱਕ ਹਰਸ਼ ਧੂਰੀ ਇਹਨਾਂ ਦਾ ਸਰਗਣਾ, ਉਹ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦੀ ਕੋਠੀ ਛੱਡ ਲਈ ਬੈਠਾ, ਸਾਰੇ ਪੁਲਿਸ ਵਾਲਿਆਂ ਨੂੰ ਪਤਾ। ਮੰਨ ਲਓ ਗੁਰੂ ਦੀਆਂ ਬੇਅਦਬੀਆਂ ਕਰਨ ਵਾਲਿਆਂ ਦਾ ਸਰਗਣਾ ਡਿਪਟੀ ਸੀਐਮ ਨੇ ਆਪਣੀ ਕੋਠੀ 'ਚ ਰੱਖਿਆ ਹੋਇਆ ਸੀ, ਇਹ ਪੰਥ ਦੋਖੀ ਨਹੀਂ ਹੋਈ? ਤੇ ਉਸ ਵਿਅਕਤੀ ਦੀ ਸਟੇਜ ਤੇ ਖੜ ਕੇ 36 ਸਾਲ ਕੌਮ ਲਈ ਜੇਲ੍ਹ ਵਿੱਚ ਰਹਿਣ ਵਾਲਾ ਵਿਅਕਤੀ ਜੇ ਉਹਦੇ ਸੋਹਲੇ ਗਾਉਂਦਾ ਆ, ਤਾਂ ਇਹ ਸਾਡੇ ਲਈ ਚਿੰਤਾ ਵਾਲੀ ਗੱਲ ਹੈ ਕਿ ਕਿਸ ਲਾਲਚ ਵਿੱਚ ਉਹ ਸੋਹਲੇ ਗਾ ਰਿਹਾ।
ਮਾਨਸਾ ਦੀ ਅਫਸਰ ਕਲੋਨੀ ਨੇੜੇ ਰੈੱਡ ਕਰਾਸ ਵਿੱਚ ਅਫਸਰਾਂ ਅਤੇ ਆਮ ਪਬਲਿਕ ਦੇ ਬੱਚਿਆਂ ਲਈ ਨਵੇਂ ਬਣੇ ਹੈਪੀ ਹਾਰਟਸ ਪਲੇ ਸਕੂਲ ਦਾ ਉਦਘਾਟਨ ਮਾਨਸਾ ਦੇ ਡਿਪਟੀ ਕਮਿਸ਼ਨਰ ਕੁਲਵੰਤ ਸਿੰਘ ਵੱਲੋਂ ਐਸਐਸਪੀ ਭਗੀਰਥ ਸਿੰਘ ਮੀਨਾ ਦੀ ਮੌਜੂਦਗੀ ਵਿੱਚ ਕੀਤਾ ਗਿਆ। ਉਹਨਾਂ ਪ੍ਰਬੰਧਕ ਟੀਮ ਨੂੰ ਮੁਬਾਰਕਬਾਦ ਦਿੰਦਿਆਂ ਕਿਹਾ ਕਿ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਮੁਲਾਜ਼ਮਾਂ ਦੇ ਬੱਚਿਆਂ ਤੇ ਇਸ ਇਲਾਕੇ ਦੇ ਹੋਰ ਬੱਚਿਆਂ ਲਈ ਇਹ ਬਹੁਤ ਫਾਇਦੇਮੰਦ ਸਾਬਤ ਹੋਵੇਗਾ।
ਜੀ, ਸਭ ਤੋਂ ਪਹਿਲਾਂ ਤਾਂ ਮੈਂ ਮਾਨਸੇ ਦੀ ਟੀਮ ਨੂੰ ਤੇ ਮਾਨਸਾ ਵਾਸੀਆਂ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਇੱਕ ਇੱਥੇ ਪਲੇ ਸਕੂਲ ਖੋਲ੍ਹਿਆ ਰੈੱਡ ਕਰਾਸ ਦੇ ਵਿੱਚ। ਇਹ ਪਹਿਲਾਂ ਬਿਲਡਿੰਗ ਕਾਫੀ ਡਿਲੈਪੀਡੇਟਡ ਕੰਡੀਸ਼ਨ ਦੇ ਵਿੱਚ ਪਈ ਸੀਗੀ, ਇਹਨੂੰ ਇਹਨਾਂ ਨੇ ਬਣਾ ਸੰਵਾਰ ਕੇ ਕਾਫੀ ਪੈਸੇ ਲਾਏ ਨੇ ਤੇ ਜਦੋਂ ਤੁਸੀਂ ਅੰਦਰ ਦੇਖੋਗੇ ਤਾਂ ਬਹੁਤ ਸੋਹਣੇ ਟੁਆਇਜ਼, ਬੱਚਿਆਂ ਦੇ ਬੈਠਣ ਦਾ ਅਰੇਂਜਮੈਂਟ, ਉਹਨਾਂ ਦੇ ਖਾਣ ਪੀਣ ਦਾ ਅਰੇਂਜਮੈਂਟ, ਵਾਸ਼ਰੂਮ ਦਾ ਅਰੇਂਜਮੈਂਟ ਬਹੁਤ ਉਮਦਾ ਤਰੀਕੇ ਨਾਲ ਕੀਤਾ। ਮੈਂ ਕਿਤੇ ਇਹੋ ਜਿਹਾ ਪਲੇ ਸਕੂਲ ਨਹੀਂ ਦੇਖਿਆ ਹੈਗਾ ਤੇ ਇਹਦੇ 'ਚ 20 ਬੱਚਿਆਂ ਦੇ ਆਉਣ ਦਾ ਪ੍ਰਬੰਧ ਹੋਏਗਾ। ਇਹਦੇ ਨਾਲ ਜਿਹੜੇ ਡੀਸੀ ਆਫਿਸ ਦੇ ਵਿੱਚ ਕਈ EMPLOYEES ਦੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੂੰ ਵੀ ਮਦਦ ਮਿਲੇਗੀ ਤੇ ਆਹ ਏਰੀਆ ਜਿਹੜਾ ਮਾਨਸੇ ਦਾ ਇਹ ਵਾਲਾ ਹੈਗਾ, ਇੱਧਰ ਦੇ ਬੱਚਿਆਂ ਨੂੰ ਵੀ, ਤੇ ਬਹੁਤ ਸੋਹਣਾ ਕੰਮ ਕੀਤਾ। ਇਹ ਪੂਰੀ ਟੀਮ ਵਧਾਈ ਦੀ ਹੱਕਦਾਰ ਹੈ।
ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਸਰਹੰਦ ਸ਼ਹਿਰ ਵਿੱਚ ਕਿੰਨਰਾਂ ਦੇ ਘਰੋਂ ਸੋਨਾ ਅਤੇ ਡਾਇਮੰਡ ਦੇ ਗਹਿਣੇ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਚੋਰੀ ਕਰਨ ਆਏ ਇਹਨਾਂ ਚੋਰਾਂ ਵਿੱਚੋਂ ਇੱਕ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਸੀ। ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਥ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਇਹਨਾਂ ਚੋਰਾਂ ਵੱਲੋਂ ਕਿੰਨਰਾਂ ਦੇ ਘਰ ਵਿੱਚੋਂ ਸੋਨੇ ਤੇ ਡਾਇਮੰਡ ਦੇ ਗਹਿਣਿਆਂ ਦੀ ਚੋਰੀ ਕੀਤੀ ਗਈ ਸੀ, ਜਿਸ ਦਾ ਥਾਣਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਸੀਰਤ ਮਹੰਤ ਦੇ ਬਿਆਨਾਂ ਤੇ ਮਾਮਲਾ ਦਰਜ ਕੀਤਾ ਸੀ। ਉਹਨਾਂ ਕਿਹਾ ਕਿ ਇਸ ਦੀ ਤਫਤੀਸ਼ ਕਰਦੇ ਹੋਏ ਪੁਲਿਸ ਨੇ ਪ੍ਰਦੀਪ ਕੁਮਾਰ ਨੂੰ ਗ੍ਰਿਫਤਾਰ ਕੀਤਾ, ਜਿਸ ਦੀ ਪੁੱਛਗਿੱਛ ਦੇ ਆਧਾਰ ਤੇ ਪੁਲਿਸ ਨੇ ਗੁਰਦੀਪ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਅਤੇ ਉਸ ਕੋਲੋਂ ਚੋਰੀ ਦੇ ਗਹਿਣੇ ਬਰਾਮਦ ਕੀਤੇ ਨੇ। ਉਹਨਾਂ ਕਿਹਾ ਕਿ ਮੁਲਜ਼ਮਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੇ ਜੀ ਫਤਿਹਗੜ੍ਹ ਸਾਹਿਬ ਦੇ ਥਾਣੇ ਦੇ ਏਰੀਆ ਦੇ ਵਿੱਚ ਦਲੀਚੀ ਮਹੱਲਾ ਹੈ, ਉੱਥੇ ਸੀਰਤ ਮਹੰਤ ਹੋਣੀ ਰਹਿੰਦੇ ਨੇ। ਉਹਨਾਂ ਦੇ ਘਰੇ 15-16 ਤਰੀਕ ਦੀ ਦਰਮਿਆਨੀ ਰਾਤ ਨੂੰ ਚੋਰੀ ਹੋਈ ਸੀ। ਅਸੀਂ ਇਹਦਾ ਉਹ ਜਿਵੇਂ ਸਾਡੇ ਕੋਲ 16 ਨੂੰ ਆਏ ਸੀ, ਅਸੀਂ ਵੈਰੀਫਾਈ ਕਰਕੇ 97 ਨੰਬਰ FIR ਦਿੱਤੀ ਸੀ ਅਸੀਂ। ਉਹਨਾਂ ਨੇ ਬਾਈ ਨੇਮ FIR, ਉਹਨਾਂ ਕੋਲ ਪਹਿਲਾਂ ਇੱਕ ਬੰਦਾ ਪ੍ਰਦੀਪ ਕੁਮਾਰ ਉਹਨਾਂ ਕੋਲ ਕੰਮ ਕਰਦਾ ਸੀ, ਉਹਨਾਂ ਦੀ ਹੈਲਪ ਕੰਮ ਕਰਦਾ ਸੀ, ਉਹ ਕੰਮ ਛੱਡ ਗਿਆ ਸੀਗਾ ਤਾਂ ਉਹਨਾਂ ਨੂੰ ਉਹਦੇ 'ਤੇ ਸ਼ੱਕ ਸੀਗਾ, ਉਹਦੇ 'ਤੇ ਬਾਈ ਨੇਮ FIR ਹੋਈ ਸੀ। 97 ਨੰਬਰ FIR 331(4) ਤੇ 305 BNS ਤਹਿਤ ਹੋਈ ਸੀ ਜੀ। ਇਹਦੇ 'ਚ ਉੱਦਣ ਤੋਂ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਸੀ। ਇੰਸਪੈਕਟਰ ਮਨਪ੍ਰੀਤ ਹੋਣੀ, SHO Fatehgarh Sahib, ਇਹ ਤੇ ਇਹਨਾਂ ਦੀ ਟੀਮ ਨੇ ਬਹੁਤ ਮਿਹਨਤ ਕੀਤੀ। ਇਹਨਾਂ ਨੇ ਪ੍ਰਦੀਪ ਕੁਮਾਰ ਨੂੰ ਪਹਿਲਾਂ ਅਰੈਸਟ ਕਰ ਲਿਆ ਸੀ ਤੇ ਪ੍ਰਦੀਪ ਕੁਮਾਰ ਦਾ ਅਸੀਂ ਰਿਮਾਂਡ ਲੈ ਕੇ ਅੱਗੇ ਤਫਤੀਸ਼ 'ਚ ਗੱਲ ਸਾਹਮਣੇ ਆਈ ਸੀ ਕਿ ਇਹਨੇ ਜਿਹੜਾ ਸੋਨੇ ਦੇ ਗਹਿਣੇ ਤੇ ਜੋ ਚੋਰੀ ਕੀਤਾ ਇਹਨੇ ਆਪਣੇ ਸਾਥੀ ਗੁਰਦੀਪ ਸਿੰਘ ਰਾਜਪੁਰੇ ਦਾ ਹੈਗਾ, ਉਹਦੇ ਕੋਲ ਇਹਨੇ ਰੱਖਿਆ ਹੋਇਆ। ਕੱਲ੍ਹ ਇਹਨਾਂ ਨੇ ਬਹੁਤ ਟੈਕਨੀਕਲੀ ਸਾਰੀ ਡਿਟੇਲਸ ਲੈ ਕੇ ਮਿਹਨਤ ਕਰਕੇ ਕੱਲ੍ਹ ਗੁਰਦੀਪ ਨੂੰ ਅਰੈਸਟ ਕੀਤਾ ਤੇ ਕੱਲ੍ਹ ਤੇ ਅੱਜ ਜਿਹੜੀ ਦਰਮਿਆਨੀ ਰਾਤ 'ਚ ਇਹਨਾਂ ਨੇ ਜਿਹੜਾ ਚੋਰੀ ਦਾ ਸਮਾਨ ਰਿਕਵਰ ਕਰ ਲਿਆ। ਟੋਟਲ ਰਿਕਵਰੀ ਸਾਡੇ ਕੋਲ ਹੈਗੀ ਹੈ, ਇੱਕ ਗੋਲਡ ਚੇਨ ਹੈ ਲੋਕਟ ਸਮੇਤ, ਇੱਕ ਗੋਲਡ ਬ੍ਰੈਸਲੇਟ ਹੈ, ਇੱਕ ਡਾਇਮੰਡ ਨੈਕਲੇਸ ਸੈੱਟ ਹੈ, 6 ਡਾਇਮੰਡ ਰਿੰਗਸ ਨੇ, 3 ਗੋਲਡ ਰਿੰਗਸ ਨੇ ਤੇ 3 ਜੋੜੇ ਗੋਲਡ ਦੇ ਟੌਪਸ ਨੇ ਜੀ।
ਵਾਲਮੀਕੀ ਸਮਾਜ ਨੇ ਸੁਪਰੀਮ ਕੋਰਟ ਵੱਲੋਂ SC ST creamy layer ਦਾ ਪੂਰਨ ਤੌਰ ਤੇ ਸਮਰਥਨ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਸਬੰਧ ਵਿੱਚ ਗੜ੍ਹਸ਼ੰਕਰ ਵਿਖੇ ਵਾਲਮੀਕੀ ਭਾਈਚਾਰੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸੁਪਰੀਮ ਕੋਰਟ ਦੇ ਜੱਜਾਂ ਵੱਲੋਂ ਵਾਲਮੀਕੀ ਸਮਾਜ ਲਈ 12.5% ਰਾਖਵਾਂਕਰਨ ਦੇਣ ਦਾ ਸਮਰਥਨ ਕੀਤਾ ਗਿਆ ਤੇ ਇਸ ਫੈਸਲੇ ਦੀ ਖੁਸ਼ੀ ਵਜੋਂ ਲੱਡੂ ਵੰਡੇ ਗਏ। ਇਸ ਮੌਕੇ ਨਰੇਸ਼ ਕੁਮਾਰ ਭੱਟੀ, ਵਿਜੇ ਭੱਟੀ, ਲੇਖਰਾਜ ਡਿਮਾਣਾ, ਸੋਮਨਾਥ ਡਿਵਾਣਾ ਤੇ ਹੋਰਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਵੱਲੋਂ ਕ੍ਰੀਮੀ ਲੇਅਰ ਦਾ ਇਤਿਹਾਸਕ ਫੈਸਲਾ ਵਾਲਮੀਕੀ ਭਾਈਚਾਰੇ ਅਤੇ ਮਜ਼੍ਹਬੀ ਸਿੱਖ ਭਾਈਚਾਰੇ ਲਈ ਇੱਕ ਵਰਦਾਨ ਸਾਬਤ ਹੋਵੇਗਾ। ਚੰਡੀਗੜ੍ਹ ਦੇ ਸਨਾਤਨ ਧਰਮ ਸਭਾ ਮੰਦਰ 45 ਸੀ ਵਿੱਚ ਮਹਿਲਾਵਾਂ ਨੂੰ ਕੀਰਤਨ ਕਰਨ ਤੋਂ ਰੋਕਣ ਦਾ ਮਾਮਲਾ ਭਖਦਾ ਨਜ਼ਰ ਆ ਰਿਹਾ ਹੈ। ਇਸ ਨੂੰ ਲੈ ਕੇ ਰਾਸ਼ਟਰੀ ਹਿੰਦੂ ਸ਼ਕਤੀ ਸੰਗਠਨ ਦੇ ਪ੍ਰਧਾਨ ਮੋਨਿਕਾ ਭਾਰਦਵਾਜ ਅਤੇ ਮਹਿਲਾ ਸੰਕੀਰਤਨ ਮੰਡਲੀ ਨੇ ਆਵਾਜ਼ ਬੁਲੰਦ ਕੀਤੀ ਹੈ। ਆਗੂਆਂ ਨੇ ਕਿਹਾ ਕਿ ਪ੍ਰਬੰਧਕਾਂ ਵੱਲੋਂ ਮਹਿਲਾ ਸੰਕੀਰਤਨ ਮੰਡਲੀ ਨੂੰ ਕੀਰਤਨ ਕਰਨ ਤੋਂ ਰੋਕਿਆ ਗਿਆ ਹੈ। ਇਸ ਨੂੰ ਲੈ ਕੇ ਉਹਨਾਂ ਨੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਪੱਤਰਕਾਰ ਦੇ ਨਾਲ ਵਿਸ਼ੇਸ਼ ਗੱਲਬਾਤ ਦੌਰਾਨ ਆਪਣੀ ਗੱਲ ਰੱਖੀ ਹੈ।
ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਅੱਜ ਹੁੰਦੀ ਹੈ। ਮਾਮਲਾ ਕੁਝ ਹਟਕੇ ਹੈ। ਹਟਕੇ ਇਸ ਕਰਕੇ ਹੈ ਕਿ ਮਹਿਲਾਵਾਂ ਨੂੰ ਕੀਰਤਨ ਕਰਨ ਦਾ, ਜਿੱਥੇ ਕਹਿੰਦੇ ਆ ਕਿ ਅਸੀਂ ਲੋਕਤੰਤਰ ਪ੍ਰਣਾਲੀ ਹੈ ਤੇ ਮਹਿਲਾਵਾਂ ਨੂੰ ਕੀਰਤਨ ਕਰਨ ਦਾ ਅਧਿਕਾਰ ਹੈ। ਮਾਮਲਾ ਹੈ ਜੀ 45 ਸੀ ਚੰਡੀਗੜ੍ਹ ਸਨਾਤਨ ਧਰਮ ਮੰਦਿਰ ਦਾ, ਜਿੱਥੇ ਕੁਝ ਇੱਕ ਔਰਤਾਂ ਆਈਆਂ ਨੇ ਪ੍ਰੈਸ ਦੇ ਸਾਹਮਣੇ ਤੇ ਕਿਹਾ ਹੈ ਕਿ ਉਹਨਾਂ ਨੂੰ ਮੰਦਿਰ ਦੇ ਵਿੱਚ ਕੀਰਤਨ ਨਹੀਂ ਕਰਨ ਦਿੱਤਾ ਜਾ ਰਿਹਾ।
ਪੂਰਾ ਮਾਮਲਾ ਕੀ ਹੈ, ਇਹਦੇ ਬਾਬਤ ਜਿਹੜੀ ਹੈਗੀ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਸਮੇਂ ਰਾਸ਼ਟਰੀ ਹਿੰਦੂ ਸ਼ਕਤੀ ਸੰਗਠਨ ਦੇ ਅਧਿਅਕਸ਼ ਮੋਨਿਕਾ ਭਾਰਦਵਾਜ ਮੌਜੂਦ ਨੇ। ਪੁੱਛ ਲੈਂਦੇ ਹਾਂ ਉਹਨਾਂ ਤੋਂ, ਜਾਣ ਲੈਂਦੇ ਹਾਂ ਕਿ ਆਖਿਰਕਾਰ ਕੀਰਤਨ ਕਰਨ ਤੋਂ ਮਨਾਹੀ ਕਿਉਂ? ਕਿਉਂਕਿ ਕੀਰਤਨ ਤਾਂ ਹਰ ਇੱਕ ਬੰਦੇ ਦੀ ਆਪਣੀ ਇੱਕ ਆਸਥਾ ਹੈ, ਹਰ ਇੱਕ ਬੰਦਾ ਚਾਹੁੰਦਾ ਹੈ ਕਿ ਉਹ ਕਿਸੇ ਵੀ, ਚਾਹੇ ਮੰਦਰ ਆ, ਮਸਜਿਦ ਆ, ਗੁਰਦੁਆਰਾ ਹੈ, ਉੱਥੇ ਜਾਵੇ, ਨਤਮਸਤਕ ਹੋਵੇ, ਕੀਰਤਨ ਕਰੇ। ਪਰ 45 ਸੀ ਦੇ ਮੰਦਰ ਦੇ ਵਿੱਚ ਕੀਰਤਨ ਕਰਨ ਦੀ ਮਨਾਹੀ ਕਿਉਂ? ਕੀ ਕਾਰਨ ਹੈ ਜੀ? ਮੋਨਿਕਾ ਜੀ, ਆਜੋ, ਤੁਸੀਂ ਅੱਗੇ ਗੱਲ ਕਰੋ, ਕੋਈ ਗੱਲ ਨਹੀਂ, ਰਹਿਣ ਦਿਓ।
ਨਮਸਕਾਰ ਜੀ, ਮੈਂ ਮੋਨਿਕਾ ਭਾਰਦਵਾਜ, ਰਾਸ਼ਟਰੀ ਹਿੰਦੂ ਸ਼ਕਤੀ ਸੰਗਠਨ ਚੰਡੀਗੜ੍ਹ ਦੀ ਮਹਿਲਾ ਅਧਿਅਕਸ਼। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਦੱਸਣੀ ਚਾਹੁੰਦੀ ਹਾਂ ਕਿ ਸ਼੍ਰੀ ਸਨਾਤਨ ਧਰਮ ਮੰਦਿਰ ਸੈਕਟਰ 45 ਸੀ ਦੇ ਪ੍ਰਧਾਨ ਹਰਸ਼ ਕੁਮਾਰ ਜੀ ਨੇ ਰਾਤੋਂ ਰਾਤ ਇੱਕ ਬਿਆਨ ਜਾਰੀ ਕੀਤਾ 4 ਮਹੀਨੇ ਪਹਿਲਾਂ ਕਿ ਇਹ ਮਹਿਲਾ 20-25 ਮਹਿਲਾ ਸੀਗੀਆਂ ਜਿਹੜੀ 15-20 ਸਾਲਾਂ ਤੋਂ ਉੱਥੇ ਕੀਰਤਨ ਕਰਦੀਆਂ ਆ ਰਹੀਆਂ ਮੰਦਿਰ ਦੇ ਅੰਦਰ।
ਸਾਹਮਣੇ ਦੇਖੋ।
ਉਹਨਾਂ ਨੂੰ ਰਾਤੋਂ ਰਾਤ ਉਹਨਾਂ ਨੇ ਇੱਕ ਤਾਲਿਬਾਨੀ ਆਦੇਸ਼ ਜਾਰੀ ਕਰਤਾ ਕਿ ਤੁਸੀਂ ਜੀ ਕੱਲ੍ਹ ਤੋਂ ਕੀਰਤਨ ਨਹੀਂ ਕਰਨਾ ਮੰਦਿਰ ਦੇ ਅੰਦਰ, ਨਾ ਹੀ ਕਿਸੇ ਢੋਲਕੀ, ਚਿਮਟੇ, ਕਿਸੇ ਵੀ ਚੀਜ਼ ਨੂੰ ਮੰਦਿਰ ਦੀ ਤੁਸੀਂ ਹੱਥ ਲਾਣਾ ਆ। ਤੇ ਹੁਣ ਜੀ ਜਿਹੜੀ ਮੈਂ ਮੰਡਲੀ ਹੈਗੀ ਆ, ਜਿਹੜੀ ਮੈਂ ਅਪੁਆਇੰਟ ਕਰੂੰਗਾ, ਉਹ ਮੰਡਲੀ ਕਰੂਗੀ। ਉਹ ਇਸ ਵੇਲੇ ਉਸ ਮੰਦਿਰ ਦੇ ਅੰਦਰ ਕੀਰਤਨ ਕਰ ਰਹੀਆਂ। ਉਹਨਾਂ 'ਚ ਉਹੀ ਮਹਿਲਾ ਉਹਨਾਂ ਨੇ ਐਡ ਕੀਤੀਆਂ ਜਿਹੜੀ ਉਹਨਾਂ ਦੇ ਨਵੇਂ ਕਮੇਟੀ ਮੈਂਬਰਸ, ਉਹਨਾਂ ਨੇ ਪੁਰਾਣੇ ਕਮੇਟੀ ਮੈਂਬਰ ਵੀ ਕੱਢ ਕੇ ਉਹਨਾਂ ਬੰਦੇ ਲਿੱਤੇ ਜਿਨ੍ਹਾਂ ਨੇ ਉਹੀ ਕਮੇਟੀ 'ਚ ਪਾਏ ਆ, ਜਿਨ੍ਹਾਂ ਨੇ ਏਸੀ ਪ੍ਰਧਾਨ ਦੇ ਉੱਤੇ ਗਬਨ ਦਾ ਤੇ ਚਰਿੱਤਰ ਦਾ ਕੇਸ ਪਾਇਆ ਹੋਇਆ ਸੀਗਾ ਕਿ ਇਹ ਲੇਡੀਜ਼ਾਂ ਨੂੰ ਛੇੜਦਾ ਆ, ਇਹ ਮਤਲਬ ਬਹੁਤ ਕੁਝ ਐਲੀਗੇਸ਼ਨਸ ਲਾ ਰੱਖੇ ਸੀਗੇ, ਪੈਸੇ ਦਾ ਗਬਨ ਕਰਦਾ। ਉਹੀ ਬੰਦਿਆਂ ਨੂੰ ਉਹਨਾਂ ਨੇ ਕਮੇਟੀ 'ਚ ਲਿੱਤਾ ਤੇ ਉਹਨਾਂ ਦੀ ਹੀ ਧਰਮ ਪਤਨੀਆਂ ਨੂੰ ਨਵੀਂ ਮੰਡਲੀ 'ਚ ਪਾ ਕੇ ਉਹਨਾਂ ਨੂੰ ਖੁਸ਼ ਕਰਤਾ ਕਿ ਜੀ ਤੁਸੀਂ ਮੇਰੇ ਤੋਂ ਕੇਸ ਚੱਕ ਲਓ। ਹੁਣ ਉਹਨਾਂ ਨੇ ਇਸ ਸੈਟਲਮੈਂਟ ਦੇ ਅੰਦਰ ਇਹ ਸਾਰੀ ਐਡਜਸਟਮੈਂਟ ਕੀਤੀ, ਲੇਕਿਨ ਉਹ ਇਹ ਭੁੱਲ ਗਏ ਕਿ ਇਹ 20-25 ਮਹਿਲਾ ਦਾ ਕੀ ਕਰੂਗੇ।
ਜੀ। ਹੂੰ
ਉਹਨਾਂ ਨੇ ਉਹ ਇਹਨਾਂ ਦਾ ਕਾਂਟਾ ਕੱਢਣ ਲਈ ਰਾਤੋਂ ਰਾਤ ਇੱਕ WhatsApp ਤੇ, ਕੋਈ ਲਿਖਿਤ ਨਹੀਂ, ਕੋਈ ਅਫੀਸ਼ੀਅਲ ਉਹ ਨਹੀਂ, ਆਦੇਸ਼ ਨਹੀਂ ਜਾਂ ਕੁਝ ਵੀ ਨਹੀਂ, ਸਿਰਫ WhatsApp group 'ਚ ਉਹਨਾਂ ਨੇ ਪਾਤਾ ਕਿ ਜੀ ਆਹ ਕੀਰਤਨ ਮੰਡਲੀ, ਮਹਿਲਾ ਸੰਕੀਰਤਨ ਮੰਡਲੀ ਹੁਣ ਤੋਂ ਕੱਲ੍ਹ ਤੋਂ ਮੰਦਿਰ ਦੇ ਅੰਦਰ ਕੀਰਤਨ ਨਹੀਂ ਕਰ ਸਕਦੀ। ਹੁਣ ਇਹ ਲੇਡੀਜ਼ਾਂ ਦਾ ਮਸਲਾ ਹੈ ਕਿ ਸਾਨੂੰ ਕਾਰਨ ਤਾਂ ਦੱਸੋ ਕਿ ਸਾਨੂੰ ਰਾਤੋਂ ਰਾਤ ਕਿਉਂ ਮਨਾ ਕੀਤਾ ਗਿਆ।
ਹੂੰ
ਕੋਈ ਸਾਡੇ ਤੇ ਜਿਹੜੇ ਤੁਸੀਂ ਗਬਨ ਦੇ ਚਾਰਜ, ਚੋਰੀ ਦੇ, ਹੇਰਾਫੇਰੀ ਦੇ ਲਾ ਰਹੇ ਹੋ, ਕੋਈ ਇੱਕ ਪੇਪਰ ਤਾਂ ਦੱਸੋ। 15-20 ਸਾਲ 'ਚ ਤੁਸੀਂ ਕੋਈ ਕੰਪਲੇਨ ਨਹੀਂ ਪਾਈ ਸਾਡੇ ਖਿਲਾਫ, ਤੁਸੀਂ ਕੋਈ ਆਦੇਸ਼ ਨਹੀਂ ਜਾਰੀ ਕੀਤਾ, ਤੁਸੀਂ ਕੋਈ ਉਹ ਕਮੇਟੀ ਸਦੱਸਿਆਂ ਦੀ ਮੀਟਿੰਗ ਕਰਾ ਕੇ ਸਾਨੂੰ ਕੱਢਣ ਦੀ ਨਹੀਂ ਸੋਚੀ।
ਹੂੰ
ਤੁਸੀਂ 15-20 ਸਾਲ ਸਾਨੂੰ ਢੋਈ ਗਏ ਹੋ ਔਰ 4 ਮਹੀਨੇ 'ਚ ਆ ਕੇ ਤੁਸੀਂ ਕਹਿ ਰਹੇ ਹੋ ਸਾਨੂੰ ਕਿ ਤੁਸੀਂ ਕੀਰਤਨ ਨਹੀਂ ਕਰ ਸਕਦੇ, ਫਿਰ ਚਾਰਜਿਸ ਲਾ ਰਹੇ ਹੋ।
ਹੂੰ।
ਸਾਡਾ ਸਿਰਫ ਕਹਿਣਾ ਇਹ ਆ ਕਿ ਜੇ ਚਾਰਜਿਸ ਤੁਸੀਂ ਲਾ ਰਹੇ ਹੋ, ਡਾਕੂਮੈਂਟ ਪ੍ਰੂਫਸ ਦਿਓ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।